ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਜੇ ਨਿਊਜ਼ ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ ਇਸ ਸਮੇਂ ਦੀ ਜੇ ਗੱਲ ਕਰੀਏ ਤਾਂ ਤੁਹਾਨੂੰ ਪੋਇ ਹਲਕੇ ਦਾ ਆਪਣਾ ਤਾਰਾਗੜ ਤੋਂ ਖਬਰ ਦਿਖਾ ਰਿਹਾ ਜਿੱਥੇ ਇੱਕ ਸਵੇਰ ਤਰਕ ਜਿਹੜੀ 8:30 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਇੱਕ ਬੱਸ ਪਲਟੀ ਆ ਗਈ ਹੈ ਸਵਾਰੀਆਂ ਨਾਲ ਭਰੀ ਹੋਈ ਸੀ ਕਾਲਜ ਦੇ ਕੁਝ ਸਟੂਡੈਂਟ ਵੀ ਜਿਹੜੇ ਦੱਸੇ ਜਾ ਰਹੇ ਨਹੀਂ ਤੇ ਉੱਥੇ ਹੀ ਗੱਲ ਕਰੀ ਇਹ ਤਾਂ ਸਥਾਨੀ ਲੋਕਾਂ ਵੱਲੋਂ ਜਿਹੜਾ ਆ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਕੁਝ ਜਿਹੜੇ 10 ਦੇ 12 ਦੇ ਕਰੀਬ ਜਿਹੜੇ ਆ ਉਹ ਘਾਇਲ ਵੀ ਹੋਏ ਹਨ ਤੇ ਉਹਨਾਂ ਨੂੰ ਪਠਾਨਕੋਟ ਉਪਚਾਰ ਲਈ ਜਿਹੜਾ ਪਹੁੰਚਾਇਆ ਗਿਆ ਹੈ ਉੱਥੇ ਸਥਾਨੀ ਲੋਕਾਂ ਵੱਲੋਂ ਜਿਹੜਾ ਬੜੀ ਹਿੰਮਤ ਦੇ ਨਾਲ ਜਿਹੜਾ ਆ ਵਸਦੇ ਵਿੱਚੋਂ ਉਹਨਾਂ ਲੋਕਾਂ ਨੂੰ ਕੱਢ ਕੇ ਜਿਹੜਾ ਆ ਤੇ ਹਸਪੀਟਲ ਵਿੱਚ ਪਹੁੰਚਾਇਆ ਗਿਆ ਇਸ ਸਬੰਧੀ ਅਸੀਂ ਕੋਸ਼ਿਸ਼ ਕਰਾਂਗੇ ਗਲਬਾਤ ਕਰਨ ਦੇ ਜਿਹੜੇ ਡਰਾਈਵਰ ਸਨ ਤੇ ਜਿਨ੍ਹਾਂ ਨਾਲ ਜਿਹੜੀ ਗੱਡੀ ਦੇ ਵਿੱਚ ਮੌਜੂਦ ਸੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਡਾਕਟਰ ਜਿਹੜੇ ਆਪਣੇ ਪਟਾਣਕੋਟ ਦੀ ਆ ਉਹ ਵੀ ਤੁਹਾਨੂੰ ਤਸਵੀਰਾਂ ਤੇ ਗੱਡੀ ਦੀਆਂ ਤਸਵੀਰਾਂ ਵੀ ਤੁਹਾਨੂੰ ਆਪਣੇ ਚੈਨਲ ਦੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਗੱਡੀ ਪਲਟੀ ਹੈਗੀ ਆ ਤੇ ਕੀ ਜਿਹੜਾ ਕਾਰਨ ਰਿਹਾ ਹੈ Tata Banerjee ਹੋਰ ਦੇ ਨਾਲ ਤੇ ਦੇ ਦਰੋ ਪੰਜਾਬ ਦੇ ਕਿ نیوز ਅਲੀ ਕੀ ਨਾਮ ਹੈ ਮੇਰਾ ਨਾਮ ਬ੍ਰਿੰਦਰ ਸਿੰਘ ਹੈ ਜੀ ਬ੍ਰਿੰਦਰ ਸਿੰਘ ਜੀ ਬ੍ਰਿੰਦਰ ਜੀ ਕੀ ਗੱਲ ਹੈ ਜੀ ਗੱਲ ਉਸ ਜੀ ਦੀ ਜੀ ਰਸਤੇ ਖਰਾਬ ਹੋਣ ਕਰਕੇ ਗੱਡੀ ਪਈ ਟੋਏ ਚ ਟੋਏ ਦੇ ਪੈਨ ਕਰਕੇ ਗੱਡੀ ਜਿਹੜਾ ਉਹਦਾ ਸੰਪੂਰਨ ਵਿਗੜ ਗਿਆ ਉਹਦਾ ਮੇਨ ਪਟਾ ਜਿਹੜਾ ਹੁੰਦਾ ਆ ਉਹ ਟੁੱਟ ਗਿਆ ਉਹ ਪਟਾ ਟੁੱਟਣ ਕਰਕੇ ਗੱਡੀ ਜਿਹੜੀ ਆ ਉਹ ਆਪਣਾ ਬੈਲੈਂਸ ਗਵਾ ਗਈ ਤੇ ਉਹ ਉੱਥੇ ਮਤਲਬ ਕਿ ਪਲਟ ਗਈ ਆ ਤੇ ਡਰਾਈਵਰ ਨੇ ਸਾਮਨ ਦੀ ਬਹੁਤ ਕੋਸ਼ਿਸ਼ ਕੀਤੀ ਆ ਵੀ ਤਿੰਨ ਚਾਰ ਵਾਰੀ ਇੱਕ ਮੋਟਰਸਾਈਕਲ ਵੀ ਆਂਦੇ ਉਹਨੂੰ ਵੀ ਬਚਾਇਆ ਮਤਲਬ ਕਿ ਜਾਨੀ ਨੁਕਸਾਨ ਕੋਈ ਉੱਧਾਂ ਨਹੀਂ ਆ ਅਸੀਂ ਸਰਕਾਰ ਅਗੇ ਅਪੀਲ ਕਰਦੇ ਆਂ ਕਿ ਜਿਹੜੀਆਂ ਸੜਕਾਂ 'ਚ ਬਹੁਤ ਜ਼ਿਆਦਾ ਮਾੜੀ ਹਾਲਾਤ ਚੱਲ ਰਹੀ ਆ ਉਹਨਾਂ ਬਾਰੇ ਸੋਚਿਆ ਜਾਏ ਉਹਨਾਂ ਦੀ ਰਿਪੇਅਰ ਕੀਤੀ ਜਾਏ ਚਾਹੇ ਉਹ ਨਵੀਆਂ ਬਣ ਕਿਵੇਂ ਵੀ ਹੈਗਾ ਆ ਲੋਕਾਂ ਦੀ ਜਾਨਾਂ ਨਾਲ ਖਿਲਵਾੜ ਨਾ ਹੋਵੇ ਅਹੀ ਹੈ ਹਾਂਜੀ ਫਿਰ ਜਿਹੜੇ ਐਕਸੀਡੈਂਟ ਹੋਇਆ ਉਹ ਤਾਰਾਗੜ ਲੱਗੇ ਜੀ ਜਾਨ ਚੱਕ ਪੰਡਾਇਆ ਜਾਨ ਚੱਕ ਜੀ ਹਾਂਜੀ ਬਚਾਇਆ ਜੀ ਬहोत ਮਾਰੀ ਮੋਟੀ ਖਰੋਚ ਆਈ ਆ ਇਸ ਪੁਰੀ ਦੀ ਜਿਹੜੀ ਮਾਰੀ ਜੀ ਦੱਬ ਜੀ ਲੱਗੀ ਦੀ ਆ ਆਪਾਂ ਸਾਰੀਆਂ ਸਵਾਰੀਆਂ ਨਾਲ ਤੁਰੇ ਦਿਆਂ ਜੀ ਆਪਾਂ ਆਪਣੀ ਗੱਡੀ ਵਾਲੀ ਨਹੀਂ ਵੇਖਿਆ ਆਪਾਂ ਸਵਾਰੀਆਂ ਨਾਲ ਤਾਰਾਗੜ ਵੀ 4-5 ਹੈਗੇ ਸੀਗੇ ਉਹ ਵੀ ਸਾਰੇ ਕਵਰ ਕੀਤੇ ਆ ਤੇ ਦੋ ਤਿੰਨ ਘੰਟੇ ਤੋਂ ਇੱਥੇ ਦੋੜ ਪੱਜ ਕਰ ਰਹੇ ਆਂ ਵੀ 7 8 ਜੀ ਸਾਹਿਬ 7 8 ਜੀ ਸਾਹਿਬ ਮਾੜੀ ਮੋਟੀ ਦੱਬੂ ਬਖਰੋਚ ਖੜਾ ਦੋ ਤੇ ਤੁਹਾਨੂੰ ਪਤਾ ਮਾੜੀ ਮੋਟੀ ਤੇ ਨਾਰਮਲ ਗੱਲ ਆ ਬਾਕੀ ਬਾਬੇ ਦੀ ਕਿਰਪਾ ਨਾਲ ਸਾਰਾ ਬਚਾਇਆ ਜੀ ਕਿਹੜਾ ਜਾਨੀ ਨਕਸਾਨ ਨਹੀਂ ਹੋਇਆ ਜੀ ਇਸ ਤਾਰਾਗੜ ਦੇ ਐਕਸੀਡੈਂਟ ਦਾ ਕੀ ਮਸਲਾ ਸਿਵਲ ਹਸਪੀਟਲ ਬਰਾਂਡਪੁਰ ਵਿੱਚ ਸਵੇਰੇ ਕੋਈ 10 ਵਜੇ ਅੱਜ ਪੰਜ ਕੇਸ ਜਿਹੜੇ ਹੈਗੇ ਐਕਸੀਡੈਂਟ ਦੇ ਆਏ ਹੈਗੇ ਐ ਐਕਸੀਡੈਂਟ ਕਰ ਕੋਈ ਤਾਰਾਗੜ ਦੇ ਲੱਗੇ ਬੱਸ ਦਾ ਐਕਸੀਡੈਂਟ ਹੋਇਆ ਹੈਗਾ ਤੇ ਉਹ ਸਾਰੇ ਜਲਦੀ ਪੰਜ ਦੇ ਪੰਜੇ ਕੇਸ ਸਾਡੇ ਸਿਵਲ ਹਸਪੀਟਲ ਵਿੱਚ ਆਏ ਹੈਗੇ ਸਾਡੇ ਮਾਹਿਰ ਡਾਕਟਰਾਂ ਨੇ ਤੇ ਐਮਬੂਲੈਂਸ ਵਾਲੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਦੇਖ ਲਿਆ ਹੈਗੇ ਤੇ ਪੰਜ ਦੇ ਪੰਜੇ ਹੀ ਜਿਹੜੇ ਖਤਰੇ ਤੋਂ ਬਾਹਰ ਹੈਗੇ ਐ ਤੇ ਜੋ ਵੀ ਉਹਨਾਂ ਦੀ ਬਲਦਾਂ ਬੰਦੀ ਟ੍ਰੀਟਮੈਂਟ ਹੋਈ ਵੀ ਉਹ ਇੱਥੇ ਕਰ ਦਿੱਤੀ ਜਾਏਗੀ ₹100 ਦੇ ਲਈ 6898 ਤੇ ਸੰਪਰਕ ਕਰੋ ਕਾਰਟ ਵਾਲੀ ਦਾ ਫੇਡ ਦੇ ਸਿਗਨਲ ਪ੍ਰੋਬਲਮ ਜਾਂ ਖਰਾਬ ਹੋਏ ਟਿਸ਼ ਨੂੰ ਠੀਕ ਕਰਵਾਉਣ ਦੇ ਲਈ 865 ਨੰਬਰ ਤੇ ਸੰਪਰਕ ਕਰ ਸਕਦੇ ਹੋ ਨਵੀਂ ਲੈਂਡ ਦੇ ਲਈ ਜਾਂ LED ਫਿੱਟ ਕਰਵਾਉਣ ਦੇ ਲਈ ਵੀ 865 ਨੰਬਰ ਤੇ ਸੰਪਰਕ ਕਰ ਸਕਦੇ ਹੋ